ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਮਨਦੀਪ ਕੌਰ, ਲੰਡਨ Ontario ਤੋਂ। ਸੌਰੀ, ਮੈਂ ਰੋਜ਼ ਲਾਈਵ ਆਪਣਾ ਦਸ ਤੋਂ ਬਾਰਾਂ ਦੇ ਵਿੱਚ ਕਰਦੀ ਹੁੰਨੀ ਆ, ਪਰ ਅੱਜ ਜਿੱਦਾਂ ਸੈਟਰਡੇ ਸੀਗਾ, ਸੋ ਬੱਚੇ ਘਰ ਸੀਗੇ ਤੇ ਬੱਚਿਆਂ ਕਰਕੇ ਬਿਜ਼ੀ ਸੀਗੀ ਮੈਂ ਕਾਫੀ, ਔਰ ਉਹਨਾਂ ਦੀਆਂ ਐਕਟੀਵਿਟੀਜ਼ ਵੀ ਹੁੰਦੀਆਂ ਐਵਰੀ ਸੈਟਰਡੇ, ਤੇ ਸਵਿਮਿੰਗ ਕਲਾਸ 'ਚ ਲੈ ਕੇ ਗਈ ਉਹਨਾਂ ਨੂੰ, ਤੇ ਘਰ ਦੇ ਕੰਮਕਾਰ ਅਹ, ਤੇ ਉਹਨਾਂ ਦੇ ਵਿੱਚ ਨਾਲ ਨਾਲ ਇਨਕੁਆਇਰੀਜ਼ ਜਿਹੜੀਆਂ ਆਈਆਂ ਹੋਈਆਂ ਸੀਗੀਆਂ, ਉਹਨਾਂ ਦੇ ਆਨਸਰਸ ਵੀ ਦਿੱਤੇ, ਤੇ ਭੈਣ ਭਰਾਵਾਂ ਦੇ ਵਿੱਚ ਵਿੱਚ ਕਾਲਸ ਵੀ ਆਉਂਦੀਆਂ ਆ, ਉਹਨਾਂ ਨੂੰ ਵੀ ਆਨਸਰ ਕਰਨਾ ਹੁੰਦਾ, ਕਿਉਂਕਿ ਸਭ ਦੇ ਕੋਲ ਇਹੀ ਦੋ ਛੁੱਟੀਆਂ ਹੁੰਦੀਆਂ ਆ ਜਿਹਦੇ ਵਿੱਚ ਆਪਾਂ ਕੁਝ ਐਕਸਟਰਾ ਦੇਖਣਾ ਸੁਣਨਾ ਚਾਹੁੰਦੇ ਹੁੰਦੇ ਆ ਕਿ ਕੀ ਮੈਂ ਕਰ ਸਕਦਾ ਆ, ਹਨਾ, ਆਪਣੀ ਜੌਬ ਤੋਂ ਇਲਾਵਾ। ਆਪਣੇ ਅਹ, ਜੇ ਕੰਮ ਨੂੰ ਚੇਂਜ ਕਰਨਾ ਆ ਤਾਂ ਵੀ ਆਪਾਂ ਕਹਿੰਦੇ ਆ ਕਿ ਸੈਟਰਡੇ ਸੰਡੇ ਦੇਖਾਂਗੇ ਕਿ ਕੋਈ ਓਪਰਚੁਨਿਟੀ ਮਿਲਦੀ ਆ, ਕਿੱਦਾਂ ਆਪਾਂ ਅੱਗੇ ਕਿੱਦਾਂ ਵੱਧ ਸਕਦੇ ਆ, ਹਨਾ, ਕੁਝ ਚੇਂਜ ਕਿੱਦਾਂ ਲਿਆ ਸਕਦੇ ਆ। ਸੋ ਬਹੁਤ ਸਾਰੇ ਭੈਣ ਭਰਾਵਾਂ ਨੇ ਕਮੈਂਟ ਕੀਤੇ, ਮੈਸੇਜੇਸ ਕੀਤੇ ਔਰ ਕਾਲਸ ਕੀਤੀਆਂ। ਸਭ ਦਾ ਬਹੁਤ ਬਹੁਤ ਧੰਨਵਾਦ। ਮੈਂ ਕੋਸ਼ਿਸ਼ ਕੀਤੀ ਆਪਣੇ ਵੱਲੋਂ ਅਮ, ਸਭ ਨੂੰ ਆਨਸਰਸ ਦੇਣ ਦੀ। ਅਹ, ਮੈਂ ਕਈਆਂ ਨੂੰ ਬਾਅਦ ਚ ਨਹੀਂ ਰਿਪਲਾਈ ਦਿੱਤਾ, ਕਿਉਂਕਿ ਮੈਂ ਔਨ the spot ਕਈ ਵਾਰ ਨਹੀਂ ਫੋਨ ਚੱਕਿਆ ਜਾਂਦਾ, ਤੇ ਬਾਅਦ ਚ ਨਹੀਂ ਉਹਨਾਂ ਨੂੰ ਕਾਲ ਕੀਤੀ, ਕਿਉਂਕਿ ਪਤਾ ਨਹੀਂ ਹੁੰਦਾ ਕਿ ਕਿਹੜੀ ਕਾਲ ਦੇ ਵਿੱਚ ਤੁਹਾਨੂੰ ਅਹ, ਕੰਮ- ਕੰਮ ਦੇ ਬਾਰੇ ਪੁੱਛਿਆ ਜਾ ਰਿਹਾ ਜਾਂ ਕਿਸੇ ਹੋਰ ਚੀਜ਼ ਬਾਰੇ। ਸੋ ਆਪਾਂ ਸਭ ਨੂੰ ਟਾਈਮ ਦੇਈਦਾ ਆ, ਦੱਸੀਦਾ ਆ ਬਿਜ਼ਨਸ ਦੇ ਬਾਰੇ, ਪਰ ਅਹ, ਬਾਕੀ ਆਪਣਾ ਮਾਈਂਡਸੈਟ ਆ, ਜਿੱਦਾਂ ਆਪਾਂ ਨੂੰ ਠੀਕ ਲੱਗਦਾ, ਹਨਾ। ਇਨਫੋਰਮੇਸ਼ਨ ਲੈਣੀ ਬਹੁਤ ਜ਼ਰੂਰੀ ਆ। ਹਰ ਇੱਕ ਕਾਲ ਦੇ ਵਿੱਚ ਮੇਰਾ ਇਹੀ ਸੀਗਾ ਅਹ, ਕਿ ਤੁਸੀਂ ਸਾਨੂੰ ਕਾਲ ਤੇ ਹੀ ਕਿਉਂ ਨਾ ਦੱਸ ਦੋ। ਵੈਬਿਨਾਰ ਵੀ ਦੇਖਣਾ, ਕਈ ਉਨਾ ਟਾਈਮ ਵੀ ਨਹੀਂ ਕੱਢ ਪਾ ਰਹੇ ਕਿ ਤੁਸੀਂ ਵੈਬਿਨਾਰ ਦੇਖ ਸਕੋ, ਤੇ ਨੱਬੇ ਮਿੰਟ ਦਾ ਵੈਬਿਨਾਰ ਆ, ਤੇ ਆਪਣੇ ਕੁਝ ਵਧੀਆ ਕਰਨ ਵਾਸਤੇ ਉਹਦੇ ਬਾਰੇ ਜਾਣਕਾਰੀ ਲੈਣੀ ਬਹੁਤ ਜ਼ਰੂਰੀ ਹੈ, ਹਨਾ। ਆਪਾਂ ਕਿਸੇ ਨਵੀਂ ਚੀਜ਼ ਨੂੰ ਟਰਾਈ ਕਰ ਰਹੇ ਹਾਂ, ਮੇਬੀ ਤੁਸੀਂ ਨਹੀਂ ਨਵੀਂ ਨੂੰ ਕਰ ਰਹੇ ਹੋਗੇ, ਇਹ ਮੇਰੇ ਵਾਸਤੇ ਨਵਾਂ ਸੀਗਾ, ਪਰ ਕਹਿ ਲਓ ਕਿ ਅਹ, ਉਸ ਟਰਾਈ ਦਾ ਲੈਣਾ ਬਹੁਤ ਜ਼ਰੂਰੀ ਹੁੰਦਾ ਆ। ਅਮ, ਨੱਬੇ ਮਿੰਟ ਦੇ ਵੈਬਿਨਾਰ ਦੇ ਵਿੱਚ ਅਹ, ਕਾਫੀ ਡਿਟੇਲ ਦਿੱਤੀ ਹੁੰਦੀ ਆ ਕਿ ਕਿੱਦਾਂ ਆਪਾਂ ਇੰਟਰਨੈਟ ਨੂੰ ਯੂਜ਼ ਕਰਕੇ ਗਲੋਬਲੀ ਕਨੈਕਟ ਹੋ ਸਕਦੇ ਹਾਂ, ਹਨਾ। ਅਹ, ਆਪਾਂ ਡੇਲੀ ਬੇਸਿਸ ਤੇ ਵੀ ਇਸ ਚੀਜ਼ ਨੂੰ ਦੇਖੋ ਤੇ ਕਿੱਦਾਂ ਕਨੈਕਟ ਹੁੰਨੇ ਆ, ਕਿ ਕੀ ਨਿਊਜ਼ ਘਰੇ ਬੈਕ ਹੋਮ ਜੇ ਤੁਸੀਂ ਫੋਨ ਕਰਨਾ ਹੈ, ਵੀਡੀਓ ਕਾਲ ਕਰ ਸਕਦੇ ਆ, ਕਿੱਦਾਂ ਆਪਾਂ ਕਨੈਕਟ ਹੋ ਰਹੇ ਹਾਂ। ਪਹਿਲਾਂ ਜਿੱਦਾਂ ਕਹਿ ਲਓ ਕਿ ਚਿੱਠੀਆਂ ਪੱਤਰ ਲਿਖਦੇ ਸੀਗੇ, ਉਹ ਜ਼ਮਾਨੇ ਤਾਂ ਬਹੁਤ ਪਿੱਛੇ ਰਹਿ ਗਏ ਆ, ਤੇ ਇੱਥੋਂ ਹੀ ਪਤਾ ਚੱਲਦਾ ਆ ਕਿ ਆਨਲਾਈਨ ਵਰਲਡ ਜਿਹੜਾ ਆ ਕਿੰਨਾ ਬੂਮ ਹੋ ਰਿਹਾ ਹੈ, ਕਿੰਨਾ ਵਧੀਆ ਕੰਮ ਹੋ ਰਿਹਾ ਆ, ਔਰ ਨਵੀਆਂ-ਨਵੀਆਂ ਤਕਨੀਕਾਂ ਯੂਜ਼ ਹੋ ਰਹੀਆਂ ਆ। ਉਹਦੇ ਵਿੱਚੋਂ ਤਾਂ ਮੇਨ ਇਹੀ ਲੈ ਲਓ ਕਿ A I tools ਕਿੱਦਾਂ ਹੈਲਪ ਕਰ ਰਹੇ ਆ ਅਮ, ਕੰਮਾਂ ਕਾਰਾਂ ਦੇ ਵਿੱਚ ਵੀ, ਹਨਾ। ਅਹ, ਆਪਾਂ ਜੇ ਕਿਤੇ ਥੋੜਾ ਜਿਹਾ ਵੀ ਜਾਣਾ ਹੁੰਦਾ ਹੈ ਤੇ ਆਪਾਂ ਨੂੰ ਨਹੀਂ ਰਾਹ ਪਤਾ ਤੇ ਆਪਾਂ G P S on ਕਰਦੇ ਆ। ਆਲ that things ਆਪਣੀ ਲਾਈਫ ਨੂੰ ਈਜ਼ੀ ਕਰਦੀਆਂ ਆ ਤੇ ਆਪਾਂ ਨੂੰ ਇੱਕ ਪਾਥ ਕਲੀਅਰ ਹੋ ਜਾਂਦਾ ਆਪਣਾ ਤੇ ਆਪਾਂ ਨੂੰ ਸੇਫ ਫੀਲ ਵੀ ਹੁੰਦਾ ਆ। ਤੇ ਉਸੇ ਤਰ੍ਹਾਂ ਸੇਫ ਫੀਲ ਕਰਨ ਵਾਸਤੇ ਅਸੀਂ ਕਹਿੰਦੇ ਆ ਕਿ ਤੁਸੀਂ ਫ੍ਰੀ ਵਰਕਸ਼ਾਪ, ਫ੍ਰੀ ਵੈਬਿਨਾਰ ਜਿਹੜਾ ਸਾਡਾ ਆ ਉਹ ਦੇਖੋ ਤੇ ਉਹਦੇ ਵਿੱਚ ਇਨਫੋਰਮੇਸ਼ਨ ਲਓ। ਫਿਰ thirty days trial period ਹੁੰਦਾ ਆ। ਅਹ ਜੇ ਤੁਸੀਂ ਸਾਈਨ ਅਪ ਕਰ ਲਿਆ ਆ ਵੈਬਸਾਈਟ ਦੇ ਉੱਤੇ, ਤੁਹਾਨੂੰ ਈਮੇਲਸ ਆ ਰਹੀਆਂ ਆ, ਹਨਾ, ਮੇਰੇ ਵੱਲੋਂ, ਤੇ ਆਈ ਹਾਈਲੀ ਰਿਕਮੈਂਡ ਕਿ ਤੁਸੀਂ ਈਮੇਲਸ ਨੂੰ ਖੋਲੋ, ਦੇਖੋ, ਲਿੰਕਸ ਆਏ ਹੁੰਦੇ ਆ ਸਾਡੇ ਵੱਲੋਂ। ਅਮ, ਤੇ ਵੈਬਿਨਾਰ ਜੇ ਦੇਖ ਲਿਆ ਆ ਤੇ thirty days ਦਾ ਟ੍ਰਾਇਲ ਪੀਰੀਅਡ, ਨੈਕਸਟ ਸਟੈਪ ਜ਼ਰੂਰ ਲਿਓ। ਅਹ ਉਹਦੇ ਵਿੱਚ ਆਪਾਂ ਪੂਰਾ, ਜਿੱਦਾਂ ਕਿਹਾ ਆ ਪਹਿਲੇ ਲਾਈਵਸ 'ਚ ਵੀ ਮੈਂ ਦੱਸਿਆ ਕਿ ਆਪਾਂ ਪੂਰਾ ਬਿਜ਼ਨਸ ਮਾਡਲ ਤੁਹਾਨੂੰ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਸਾਰੀ ਇਨਫੋਰਮੇਸ਼ਨ ਮਿਲ ਜਾਂਦੀ ਆ। ਅਹ ਕਿਸੇ ਵੀ ਕੰਮ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਆਪਾਂ ਨੂੰ ਇੰਨੀ ਡਿਟੇਲ ਦਿੱਤੀ ਜਾਂਦੀ ਆ ਕਿ ਕੰਮ ਕੀ ਹੈ, ਕਿੱਦਾਂ ਕਰਨਾ ਹੈ, ਹਨਾ। ਜਿੱਦਾਂ ਇੱਕ ਛੋਟੀ ਜੀ ਜੌਬ ਵੀ ਲੈ ਲਓ। ਮੈਂ ਪਹਿਲਾਂ ਅਹ, ਜਦੋਂ ਇੱਥੇ ਆਈ ਸੀ, ਅਹ, ਮੈਂ ਰੈਸਟੋਰੈਂਟਸ 'ਚ ਵੀ ਕੰਮ ਕੀਤਾ ਤੇ ਫਿਰ ਉਸ ਤੋਂ ਬਾਅਦ ਮੈਂ ਪੜ੍ਹਾਈ ਕੀਤੀ ਤੇ ਫਿਰ ਮੈਂ ਆਪਣਾ ਸਕੂਲ ਸਾਈਡ 'ਚ ਆ ਗਈ। ਤੇ ਪਰ ਅਹ, ਉੱਥੇ ਵੀ ਸਾਨੂੰ ਟ੍ਰੇਨਿੰਗ ਦਿੱਤੀ ਜਾਂਦੀ ਆ, ਹਨਾ, ਰੈਸਟੋਰੈਂਟ ਦੇ ਵਿੱਚ ਕਿੱਦਾਂ ਕੰਮ ਕਰਨਾ, ਕਿੱਦਾਂ ਇਵ ਤੁਸੀਂ ਇੱਕ ਸੈਂਡਵਿਚ ਵੀ ਬਣਾਉਣਾ ਆ, ਉਹ ਵੀ ਦੱਸਿਆ ਜਾਂਦਾ। ਪਰ ਕੀ ਉਹ ਸਾਨੂੰ ਸਾਰਾ ਕੁਝ ਪਹਿਲਾਂ ਦੱਸ ਦਿੰਦੇ ਆ? ਨਹੀਂ, ਇਦਾਂ ਨਹੀਂ ਹੁੰਦਾ, ਹਨਾ। ਤੇ ਹਰੇਕ ਚੀਜ਼ ਨੂੰ ਸਕ੍ਰੈਚ ਤੋਂ ਤੁਸੀਂ ਅੰਦਰ ਜਾ ਕੇ ਹੀ ਸਿੱਖਦੇ ਆ। ਪਰ ਇਸ ਬਿਜ਼ਨਸ ਦੇ ਵਿੱਚ ਤੁਸੀਂ ਅਮ, ਦੇਖ ਲਓਗੇ ਸਾਰਾ ਕੁਝ ਕਿ ਕੀ ਕੀ ਹੈਗਾ ਆ, ਹਨਾ, ਅਹ ਕੀ ਅੰਦਰ ਦਾ ਬਿਊਟੀ ਹੈਗੀ ਆ ਜਿਹੜੀ ਅਸੀਂ ਸਾਰੇ ਇੰਨਾ ਜ਼ਿਆਦਾ ਲਾਈਵ ਆ ਕੇ ਦੱਸ ਰਹੇ ਹੈਗੇ ਆ ਕਿ ਸਾਡੇ ਵਾਸਤੇ ਇੱਕ ਬੈਸਟ ਓਪਰਚੁਨਿਟੀ ਆ, ਸਾਡੇ ਨਾਲ ਗੱਲਬਾਤ ਕਰੋ। ਤੁਹਾਨੂੰ ਸ਼ਾਇਦ ਮੌਕਾ ਨਾ ਪਹਿਲਾਂ ਮਿਲਿਆ ਹੋਵੇ ਇਦਾਂ ਦਾ ਕੰਮ ਕਰਨ ਦਾ ਜਿਹੜਾ ਕਿ ਸਾਨੂੰ ਇੱਕ ਪੈਸਿਵ ਇਨਕਮ ਦੇ ਰਿਹਾ ਆ, ਤੇ ਉਹਦੇ ਉਹ- ਉਹਨੂੰ ਤੁਸੀਂ ਕਿਉਂ ਨਾ ਇਹਦਾ ਬੈਨੀਫਿਟ ਲਵੋ। ਤੇ ਜਾਣਕਾਰੀ ਤੋਂ ਬਿਨਾਂ ਤਾਂ ਪੋਸੀਬਲ ਨਹੀਂਗਾ, ਪਰ ਥਰਟੀ ਡੇਜ਼ ਦਾ ਟ੍ਰਾਇਲ ਪੀਰੀਅਡ ਲੈ ਕੇ ਫਿਰ ਨੈਕਸਟ ਸਟੈਪ ਜ਼ਰੂਰ ਲਓ, ਬਿਜ਼ਨਸ ਸ਼ੁਰੂ ਕਰੋ। ਸਾਰਾ ਕੁਝ ਸਕ੍ਰੈਚ ਤੋਂ ਸਿਖਾਵਾਂਗੀ ਮੈਂ। ਅਹ ਮੈਂ ਅਹ ਇਹ ਪ੍ਰੋਮਿਸ ਕਰਦੀ ਹਾਂ ਕਿ ਮੈਂ ਆਪਣਾ ਹੰਡਰਡ ਪਰਸੈਂਟ ਹਰ ਇੱਕ ਅਹ ਮੇਰੇ ਅਹ ਜਿੰਨੇ ਵੀ ਮੇਰੇ ਨਾਲ ਜੁੜਦੇ ਆ ਭੈਣ ਭਰਾ, ਅਹ ਮੈਂ ਉਹਨਾਂ ਨੂੰ ਦਿੰਨੀ ਆ ਤਾਂ ਕਿ ਉਹ ਵੀ ਘਰ ਤੋਂ ਅਰਨਿੰਗ ਕਰ ਸਕਣ। ਅਹ ਮੇਰਾ ਜਿਹੜਾ ਯੋਗਦਾਨ ਉਹ ਇਹ ਹੁੰਦਾ ਕਿ ਮੈਂ ਇੱਕ ਸੁਜੈਸ਼ਨ ਦੇ ਦੂੰਗੀ, ਬਾਕੀ ਸਾਰਾ ਕੁਝ ਤਾਂ ਸਾਡੀ ਟ੍ਰੇਨਿੰਗ ਦੇ ਵਿੱਚ ਦੱਸਿਆ ਗਿਆ ਆ step by step video based training ਦੇ ਵਿੱਚ ਸਾਰਾ ਕੁਝ ਸਮਝਾਇਆ ਜਾਂਦਾ ਕਿ ਕਿੱਦਾਂ ਇੱਕ ਪੇਜ ਬਣਾਉਣਾ, ਬਿਜ਼ਨਸ ਪੇਜ ਬਣਾਉਣਾ, ਕਿੱਦਾਂ ਐਡਵਰਟਾਈਜ਼ਮੈਂਟ ਕਰਨੀ ਆ, ਹਨਾ, ਔਰ ਕਿੱਦਾਂ ਆਪਾਂ ਕਨੈਕਟ ਹੋ ਸਕਦੇ ਆ ਇੱਕ ਨਾਈਸ ਵੇ ਦੇ ਨਾਲ ਆਪਣੀ ਆਡੀਅੰਸ ਦੇ ਨਾਲ ਜਿਹੜੀ ਕਿ ਗਲੋਬਲ ਹੈਗੀ ਆ। ਆਪਾਂ ਕੈਨੇਡਾ, ਅਮਰੀਕਾ, ਇੰਡੀਆ ਕਿਤੇ ਵੀ ਬੈਠੇ ਹੋਈਏ, ਆਪਾਂ ਆਪਣੇ ਇੰਟਰ ਫੋਨ ਤੋਂ ਇੰਟਰਨੈਟ ਦੀ ਵਰਤੋਂ ਕਰਦੇ ਹੋਏ ਇਸ ਬਿਜ਼ਨਸ ਨੂੰ ਚਲਾ ਸਕਦੇ ਹਾਂ। ਵਾਈਫਾਈ, ਗੁੱਡ ਇੰਟਰਨੈਟ ਕਨੈਕਸ਼ਨ, ਹੋਰ ਕੀ ਚਾਹੀਦਾ ਆ? ਇੱਕ ਤੋਂ ਦੋ ਘੰਟੇ ਚਾਹੀਦੇ ਆ ਤੇ ਇੱਕ ਵਧੀਆ ਅਰਨਿੰਗ। ਬਿਜ਼ਨਸ ਦੇ ਬਾਰੇ, ਬਿਜ਼ਨਸ ਨੂੰ ਅਸੀਂ ਕਿਉਂ ਇੰਨਾ ਜ਼ਿਆਦਾ ਪ੍ਰੈਫਰੈਂਸ ਦੇਣੀ ਆ? ਕਿਉਂਕਿ ਜੌਬ ਜਿਹੜੀਆਂ ਆ, ਉਹਨਾਂ ਦੀ ਕੋਈ ਗਾਰੰਟੀ ਨਹੀਂ ਹੈ। ਅੱਜ ਤੋਂ ਦੋ ਸਾਲ ਪਹਿਲਾਂ, before I started this business, ਮੈਨੂੰ ਜਦੋਂ ਦੋ ਹਜ਼ਾਰ ਇੱਕੀ ਦੇ ਵਿੱਚ ਸਭ ਨੇ ਕੋਵਿਡ ਦਾ ਉਹ ਫੇਸ ਦੇਖਿਆ, ਜਿਹਦੇ ਵਿੱਚ ਬਹੁਤ ਸਾਰੇ ਭੈਣ ਭਰਾਵਾਂ ਦੀਆਂ ਜੌਬਸ ਗਈਆਂ, ਜਿਹੜੇ ਫਿਜ਼ੀਕਲੀ ਜੌਬ ਕਰਨ ਦੇ ਕਰਨ ਜਾਂਦੇ ਸੀ। ਮੈਂ ਵੀ ਉਹਨਾਂ ਚੋਂ ਇੱਕ ਸੀਗੀ, ਮੈਨੂੰ ਵੀ ਲੇਡ ਆਫ ਹੋਇਆ। ਤੇ ਤਾਂ ਬੱਚੇ ਉਸ ਵੇਲੇ ਘਰ ਸੀਗੇ ਤੇ ਘਰੋਂ ਸਕੂਲਿੰਗ ਹੋ ਰਹੀ ਸੀ, ਤੇ ਫਿਰ ਪੇਰੈਂਟਸ ਦੇ ਵਿੱਚੋਂ ਇੱਕ ਜਾਣੇ ਨੂੰ ਜਾਂ ਮੇਰੇ ਹਸਬੈਂਡ ਦੇ ਘਰ ਜਾਂ ਮੈਂ ਰਵਾਂ, ਹਨਾ। ਤੇ ਉਹ ਮੈਂ ਚੂਜ਼ ਕੀਤਾ ਕਿ ਮੈਂ ਕੋਈ ਘਰ ਤੋਂ ਦੇਖੂੰਗੀ ਚੀਜ਼ ਜਿਹੜੀ ਮੈਂ ਘਰ ਤੋਂ ਕਰ ਸਕੂੰਗੀ, ਪਰ ਮੀਨਵਾਈਲ ਬੱਚੇ ਇੰਪੋਰਟੈਂਟ ਆ ਸਾਡੇ ਲਈ, ਤੇ ਬੱਚਿਆਂ ਕਰਕੇ ਮੈਂ ਘਰ ਰਹੀ। ਪਰ ਮੈਨੂੰ ਉਸ ਜਿਹੜਾ ਮੈਨੂੰ ਹੁਲਾਰਾ ਮਿਲਿਆ, ਉਸ ਦੇ ਵਿੱਚ ਮੈਂ ਇੱਕ ਵਧੀਆ ਪਲੇਟਫਾਰਮ ਚੁਣਿਆ, ਹਨਾ। ਬਹੁਤ ਸਾਰੇ ਭੈਣ ਭਰਾ ਡਿਸੀਜਨ ਨਹੀਂ ਮੇਕ ਕਰ ਪਾਉਂਦੇ, ਪਰ ਜਦੋਂ ਸਿਰ ਤੇ ਪੈਂਦੀ ਆ ਤੇ ਉਦੋਂ ਆਪਾਂ ਡਿਸੀਜਨ ਵੀ ਬਣਾਉਂਦੇ ਆ, ਮਾਈਂਡ ਸੈਟ ਵੀ ਸਹੀ ਹੋ ਜਾਂਦੇ ਆ, ਸਾਰਾ ਕੁਝ ਹੀ ਠੀਕ ਚੱਲਦਾ ਆ। ਤੇ ਉਹੀ ਆ ਕਿ ਆਪਾਂ ਕੋਸ਼ਿਸ਼ ਕਰੀਏ, ਵਿਸ਼ਵਾਸ ਕਰੀਏ, ਆਪਣੇ ਸਾਰੀ ਜਿੰਨਾ ਵੀ ਆਪਣਾ ਸਰਚ ਹੁੰਦੀ ਆ ਉਹਨੂੰ ਕਰੋ, ਦੇਖੋ, ਸੁਣੋ, ਉਸ ਤੋਂ ਬਾਅਦ ਆਪਣਾ ਡਿਸੀਜਨ ਬਣਾਉਣਾ ਆ, ਹਨਾ। ਔਰ ਜਿਸ ਬੰਦੇ ਨੇ ਕਦੇ ਵੀ ਇਦਾਂ ਦਾ ਕੰਮ ਨਹੀਂ ਕੀਤਾ ਆਨਲਾਈਨ ਮਾਰਕੀਟਿੰਗ ਦਾ ਜਾਂ ਆਨਲਾਈਨ ਸਪੇਸ ਦੇ ਵਿੱਚ ਕਦੇ ਜੌਬ ਨਹੀਂ ਕੀਤੀ, ਤੇ ਸਿੱਖਣੀ ਚਾਹੀਦੀ ਆ। ਆਪਾਂ ਨੂੰ ਪਤਾ ਹੀ ਆ ਕਿ ਫਿਜ਼ੀਕਲ ਜੌਬਸ ਕਿੰਨੀਆਂ ਘਟ ਗਈਆਂ ਆ, ਲੇਡ ਆਫ ਹੋ ਰਿਹਾ। ਈਵਨ Amazon ਦੇ ਵਿੱਚ ਵੀ ਜਿਹੜੇ ਭੈਣ ਭਰਾ ਕੰਮ ਕਰਦੇ ਸੀਗੇ, ਆਪਾਂ ਦੇਖਦੇ ਹੀ ਆ, ਸੁਣਦੇ ਆ ਕਿ ਜਿਹੜੇ ਉਹਨਾਂ ਨੇ ਰੋਬੋਟ ਲੈ ਆਉਂਦੇ ਆ ਫਿਜ਼ੀਕਲ ਵਰਕ ਵਾਸਤੇ ਉੱਥੇ, ਤੇ ਜਿਹੜੇ ਉੱਥੇ EMPLOYEE ਕੰਮ ਕਰ ਰਹੇ ਸੀਗੇ ਉਹ ਉਹਨਾਂ ਨੇ ਕੱਢ ਦਿੱਤੇ ਉੱਥੋਂ, ਹਨਾ। ਇਦਾਂ ਦੀਆਂ ਨਿਊਜ਼ ਆਪਣੇ ਭੈਣ ਭਰਾ ਹੈਗੇ ਜਿਹੜੇ ਉੱਥੇ ਕੰਮ ਕਰਦੇ ਆ, ਤੇ ਆਪਾਂ ਮਾੜੀ ਨਹੀਂ ਕਹਿੰਦੇ ਕਿਸੇ ਵੀ ਜੌਬ ਨੂੰ, ਪਰ ਇੱਕ ਉਹਦੇ ਜੌਬ ਦੇ ਨਾਲ ਨਾਲ ਆਪਾਂ ਨੂੰ ਇੱਕ ਪਲਾਨ ਬੀ ਜਿਹੜਾ ਸ਼ੁਰੂ ਕਰ ਲੈਣਾ ਚਾਹੀਦਾ ਆ। ਔਰ ਜਿੱਦਾਂ ਟੈਕਨੋਲੋਜੀ ਵਧ ਰਹੀ ਆ, ਜਿੱਦਾਂ ਇਹ ਆਨਲਾਈਨ ਡਿਵਾਈਸਿਸ ਵਗੈਰਾ ਜੋ ਵੀ ਆਪਣਾ ਇਹ ਸਪੇਸ ਹੈਗਾ ਆ, ਇਹਨੇ ਆਪਣੀਆਂ ਜੌਬਸ ਨੂੰ ਕਵਰ ਕੀਤਾ ਆ, ਛੋਟੀ ਤੋਂ ਲੈ ਕੇ ਵੱਡੀ ਜਿਹੜੀ ਆਪਣੀ ਲੋੜ ਆ ਉਹਨੂੰ ਕਵਰ ਕਰ ਰਿਹਾ ਆ ਇਹ। ਤੇ why not ਆਪਾਂ ਇਹਦੇ ਬਾਰੇ ਲਰਨ ਕਰੀਏ ਤੇ ਆਪਾਂ ਵੀ ਇਹਦਾ ਬੈਨੀਫਿਟ ਲੈ ਸਕੀਏ। ਬਾਕੀ ਤੁਸੀਂ ਗੱਲਬਾਤ ਕਰੋ ਮੇਰੇ ਨਾਲ ਤੇ ਮੈਂ ਤੁਹਾਨੂੰ ਇਹਦੇ ਬਾਰੇ ਹੋਰ ਇਨਫੋਰਮੇਸ਼ਨ ਦਵਾਂਗੀ। ਇਹ ਮੇਰਾ ਲਾਈਵ ਦਾ ਕਹਿ ਲਓ ਛੇਵਾਂ ਦਿਨ ਸੀਗਾ ਤੇ ਮੈਨੂੰ ਹੁੰਦਾ ਕਿ ਮੈਂ ਲਾਈਵ ਆਵਾਂ ਤੇ ਕਨੈਕਟ ਹੋਵਾਂ ਆਪਣੇ ਭੈਣ ਭਰਾਵਾਂ ਨਾਲ ਔਰ ਵੱਧ ਤੋਂ ਵੱਧ ਇਨਫੋਰਮੇਸ਼ਨ ਦੇ ਸਕਾਂ। ਬਾਕੀ ਇਹ ਜਿਹੜਾ ਆਨਲਾਈਨ ਬਿਜ਼ਨਸ ਮੈਂ ਕਰਦੀ ਆ, ਇਹ ਹੰਡਰਡ ਪਰਸੈਂਟ ਲੈਜਿਟਮੇਟ ਆ। ਆਪਾਂ ਨੂੰ ਟੈਕਸ ਸਲਿੱਪਸ ਮਿਲਦੀਆਂ ਸਾਲ ਦੇ ਅੰਤ ਤੇ, ਜਿੱਦਾਂ ਆਪਾਂ ਨੂੰ ਜੌਬਸ ਦੇ ਵਿੱਚ ਟੈਕਸ ਸਲਿੱਪਸ ਮਿਲਦੀਆਂ ਨਾ, ਉਦਾਂ ਹੀ ਸੇਮ ਵੇ ਦੇ ਨਾਲ ਇੱਥੇ ਮਿਲਦੀਆਂ ਤੇ ਆਪਾਂ ਟੈਕਸ ਫਾਈਲ ਕਰੀਦਾ ਆ, ਆਪਾਂ ਨੂੰ ਚੈੱਕਸ ਆਉਂਦੇ ਆ। ਤੇ ਬਾਕੀ ਜੇ ਤੁਹਾਡਾ ਕੋਈ ਕੁਐਸਚਨ ਹੋਵੇ ਤੇ ਤੁਸੀਂ ਫੀਲ ਫ੍ਰੀ ਹੁਣ ਮੈਨੂੰ ਪੁੱਛ ਵੀ ਸਕਦੇ ਹੈਗੇ ਆ ਲਾਈਵ ਦੇ ਵਿੱਚ, ਪਰ ਮੈਨੂੰ ਕਾਲ ਵੀ ਕਰ ਸਕਦੇ ਆ, ਮੈਸੇਜ ਵੀ ਕਰ ਸਕਦੇ ਆ, ਕਮੈਂਟ ਵੀ ਕਰ ਸਕਦੇ ਆ, ਜਿੱਦਾਂ ਤੁਹਾਨੂੰ ਠੀਕ ਲੱਗਦਾ। ਤੇ ਪਰ ਮੈਂ ਇੰਨਾ ਜ਼ਰੂਰ ਕਵਾਂਗੀ ਕਿ ਟੇਕ ਦਾ ਨੈਕਸਟ ਸਟੈਪ। ਜਿਹੜਾ ਨੈਕਸਟ ਸਟੈਪ ਆ ਉਹਦੇ ਵਿੱਚ ਹੀ ਤੁਹਾਨੂੰ ਬਿਊਟੀ ਪਤਾ ਲੱਗਣੀ ਆ, ਉਹਦੇ ਵਿੱਚ ਹੀ ਤੁਹਾਨੂੰ ਸਾਰਾ ਪਤਾ ਲੱਗਣਾ ਕਿ ਕੀ ਬਿਜ਼ਨਸ ਆ, ਕਿੱਦਾਂ ਆਪਾਂ ਬੈਨੀਫਿਟ ਲੈ ਸਕਦੇ ਆ ਘਰੋਂ ਬੈਠ ਕੇ। ਚਾਹੇ ਆਪਾਂ ਜੌਬ ਜਾਈਏ ਚਾਹੇ ਨਾ ਜਾਈਏ, ਇਸ ਬਿਜ਼ਨਸ ਦੇ ਵਿੱਚ ਇੰਨੀ ਅਰਨਿੰਗ ਪੋਟੈਂਸ਼ੀਅਲ ਆ, ਜਦੋਂ ਤੁਸੀਂ ਅੰਦਰ ਆ ਕੇ ਆਪਣਾ ਬਿਜ਼ਨਸ ਗਰੋ ਕਰੋਗੇ ਤੁਹਾਨੂੰ ਐ ਲੱਗੂਗਾ ਕਿ ਜੋ ਤੁਸੀਂ ਜੌਬ ਦੇ ਵਿੱਚ ਅਰਨਿੰਗ ਕਰਦੇ ਸੀ ਇੱਕ ਮਹੀਨੇ ਦੀ, ਉਹ ਸ਼ਾਇਦ ਤੁਸੀਂ ਕੁਝ ਦਿਨਾਂ 'ਚ ਕਰ ਲੈਂਦੇ ਆ। ਇਦਾਂ ਦਾ ਐਕਸਪੀਰੀਅੰਸ ਤੁਸੀਂ ਕਰੋਗੇ ਔਰ ਇੱਕ ਸੇਫ ਵੇ ਦੇ ਨਾਲ ਆਪਣੇ ਘਰੋਂ ਬੈਠ ਕੇ, ਕੋਈ ਤੁਹਾਨੂੰ ਰਸ਼ ਨਹੀਂ ਹੈਗਾ ਰੋਡਸ ਦੇ ਉੱਤੇ ਜਾਣ ਦਾ, ਔਰ ਆਪਣੇ ਬੱਚਿਆਂ ਦੀ ਦੇਖ ਰੇਖ ਕਰਦੇ ਹੋਏ ਨਾਲ ਨਾਲ ਕੰਮ ਕਰ ਸਕਦੇ ਆ। ਬਾਕੀ ਯੈਸ, ਤੁਸੀਂ ਫੀਲ ਫ੍ਰੀ ਮੈਨੂੰ ਰੀਚ ਆਊਟ ਕਰੋ, ਮੈਂ ਤੁਹਾਨੂੰ ਹੋਰ ਇਨਫੋਰਮੇਸ਼ਨ ਦੇ ਸਕਦੀ ਹਾਂ। ਆਪਣਾ ਖਿਆਲ ਰੱਖਿਓ, ਆਪਾਂ ਫਿਰ ਮਿਲਦੇ ਹਾਂ। ਓਕੇ ਜੀ, ਸਤਿ ਸ਼੍ਰੀ ਅਕਾਲ।